ਗੁਰਮੁਖੀ ਅਤੇ ਸ਼ਾਹਮੁਖੀ ਵਿੱਚ ਕੀ ਫਰਕ ਹੈ? ਸ਼ਾਹਮੁਖੀ ਗੁਰਮੁਖੀ ਵਾਂਗ ਪੰਜਾਬੀ ਦੀ ਹੀ ਇੱਕ ਲਿਪੀ ਹੈ। ਜਿਵੇਂ ਅਸੀਂ ਪੰਜਾਬੀ ਲਿਖਣ ਦੇ ਲਈ ਗੁਰਮੁਖੀ ਦੇ ਊੜਾ, ਐੜਾ, ਈੜੀ ਆਦਿ ਅੱਖਰ ਵਰਤਦੇ ਹਾਂ, ਉਸੇ ਤਰ੍ਹਾਂ ਪਾਕਿਸਤਾਨ ਦੇ ਵਿੱਚ ਪੰਜਾਬੀ ਲਿਖਣ ਦੇ ਲਈ ਸ਼ਾਹਮੁਖੀ ਲਿਪੀ ਵਰਤੀ ਜਾਂਦੀ ਹੈ, ਜਿਸ ਦੇ ਅੱਖਰ ਅਲਿਫ, ਬੇ, ਪੇ, ਟੇ, ਸੇ ਆਦਿ ਹਨ। ਹੈਰਾਨੀ ਦੀ ਗੱਲ ਇਹ ਹੈ ਕਿ ਉਰਦੂ, ਜਿਸ ਦੀ ਆਪਣੀ ਕੋਈ ਲਿਪੀ ਨਹੀਂ ਹੈ, ਉਹ ਵੀ ਸ਼ਾਹਮੁਖੀ 'ਚ ਲਿਖੀ ਜਾਂਦੀ ਹੈ, ਕਿਉਂਕਿ ਸ਼ਾਹਮੁਖੀ ਉਰਦੂ ਤੋਂ ਪੁਰਾਣੀ ਹੈ ਤੇ ਗੁਰਮੁਖੀ ਤੋਂ ਵੀ ਪੁਰਾਣੀ ਹੈ। ਦਰਅਸਲ 9ਵੀਂ 10ਵੀਂ ਸਦੀ ਦੇ ਵਿੱਚ ਜਦੋਂ ਪੰਜਾਬੀ ਨੂੰ ਇੱਕ ਨਵੀਂ ਲਿਪੀ 'ਚ ਲਿਖਣ ਦੀ ਲੋੜ ਪਈ, ਤਾਂ ਉਸ ਸਮੇਂ ਅਰਬੀ ਤੇ ਫਾਰਸੀ ਦੀ ਲਿਪੀ 'ਚ ਬਹੁਤ ਸਾਰੇ ਬਦਲਾਅ ਕਰਕੇ ਨਵੇਂ ਚਿੰਨ੍ਹ ਘੜੇ ਗਏ ਤੇ ਇਸ ਨੂੰ ਸ਼ਾਹਮੁਖੀ ਦਾ ਨਾਂ ਦਿੱਤਾ ਗਿਆ। ਹਾਲਾਂਕਿ ਸ਼ਾਹਮੁਖੀ ਦਾ ਇਹ ਨਾਮ 18ਵੀਂ 19ਵੀਂ ਸਦੀ ਦੇ ਵਿੱਚ ਜਾ ਕੇ ਗੁਰਮੁਖੀ ਦੀ ਰੀਸ ਤੇ ਪਿਆ ਹੈ। ਸ਼ਾਹਮੁਖੀ ਤੋਂ ਪਹਿਲਾਂ ਪੰਜਾਬੀ ਸ਼ਾਰਦਾ ਤੇ ਟਾਕਰੀ ਲਿਪੀ 'ਚ ਲਿਖੀ ਜਾਂਦੀ ਸੀ। ਅਖੀਰ 16ਵੀਂ ਸਦੀ ਦੇ ਵਿੱਚ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਇਹਨਾਂ ਲਿਪੀਆਂ ਦੇ ਵਿੱਚ ਸੁਧਾਰ ਕਰਕੇ ਤੇ ਨਵੇਂ ਚਿੰਨ੍ਹ ਘੜ ਕੇ ਗੁਰਮੁਖੀ ਪ੍ਰਚਲਿਤ ਕੀਤੀ ਤੇ ਪੁਰਾਣੀਆਂ ਪੋਥੀਆਂ ਨੂੰ ਵੀ ਇਸ ਨਵੀਂ ਲਿਪੀ ਦੇ ਵਿੱਚ ਲਿਖਵਾਇਆ। ਸ਼ਾਹਮੁਖੀ ਲਿਪੀ ਦਾ ਸੰਬੰਧ ਇਸਲਾਮ ਦੇ ਨਾਲ ਹੈ। ਪੰਜਾਬੀ ਕਿੱਸਾਕਾਰਾਂ ਤੇ ਸੂਫੀ ਸੰਤਾਂ ਨੇ ਆਪਣੀਆਂ ਰਚਨਾਵਾਂ ਇਸੇ ਲਿਪੀ ਦੇ ਵਿੱਚ ਕੀਤੀਆਂ ਤੇ ਕਈਆਂ ਦਾ ਤਾਂ ਇਹ ਵੀ ਮੰਨਣਾ ਹੈ ਕਿ ਪੰਜਾਬੀ ਸਭ ਤੋਂ ਪਹਿਲਾਂ ਸ਼ਾਹਮੁਖੀ ਲਿਪੀ 'ਚ ਲਿਖੀ ਗਈ ਸੀ ਤੇ ਬਾਬਾ ਫਰੀਦ ਜੀ ਦੀਆਂ ਰਚਨਾਵਾਂ ਵੀ ਸ਼ਾਹਮੁਖੀ ਲਿਪੀ 'ਚ ਲਿਖੀਆਂ ਗਈਆਂ। ਕਸ਼ਮੀਰੀ ਤੇ ਸਿੰਧੀ ਭਾਸ਼ਾ ਵੀ ਇਸੇ ਸ਼ਾਹਮੁਖੀ ਲਿਪੀ ਦੇ ਵਿੱਚ ਲਿਖੀ ਜਾਂਦੀ ਹੈ।